ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। Welcome ਆ ਜੀ ਤੁਹਾਡਾ ਆਪਣੇ ਚੈਨਲ ਤੇ। ਮੈਂ ਨਾ ਬਹੁਤ ਦਿਨਾਂ ਬਾਅਦ ਤੁਹਾਡੇ ਨਾਲ ਵੀਡੀਓ ਸ਼ੂਟ ਕਰ ਰਹੀ ਹਾਂ ਤੇ ਕੁਛ ਬਸ ਘਰੇ ਕੰਮ ਹੀ ਇਦਾਂ ਦੇ ਹੋਏ ਪਏ ਸੀ, ਕੁਛ ਸਿਲਾਈ ਵਾਲੇ ਕੱਪੜੇ, ਬਸ ਨਾ ਬਹੁਤ ਯਾਨੀ ਕਿ ਬਿਜੀ ਜਿਹੀ ਰੂਟੀਨ ਹੋਈ ਪਈ ਸੀ। ਉਹਦੇ ਕਰਕੇ ਨਾ ਮੈਂ ਕੋਈ ਵੀ ਵਲੌਗ ਆ ਜਿਹੜਾ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕੀ ਹੈਗੀ। ਸੋਚਿਆ ਤਾਂ ਬਹੁਤ ਸੀ ਮੈਂ ਵੀ ਚਲੋ ਆਪਾਂ ਹੁਣ ਸ਼ੂਟ ਕਰਦੇ ਹਾਂ, ਵਿੱਚ ਮੈਂ ਕੀਤੇ ਵੀ ਪਰ ਹਨਾ ਕੰਟੀਨਿਊ ਨਹੀਂ ਹੋ ਪਾਏ ਹਨਾ, ਵੀ 2 ਮਿੰਟ ਦੀ ਬਣ ਗਈ ਵੀਡੀਓ, ਕਦੇ 4 ਮਿੰਟ ਦੀ, ਤੇ ਬਟ ਐਡੀਟਿੰਗ ਨਹੀਂ ਹੋਈ ਹਨਾ। ਤਾਂ ਕਰਕੇ ਮੈਂ ਕਿਹਾ ਚਲੋ ਅੱਜ ਉਹਨਾਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ। ਅੱਜ ਆਪਣੇ ਕੋਲ ਆ ਰਹੀ ਆ ਬ੍ਰਾਈਡਲ ਤੇ ਸ਼ਾਪ ਤਾਂ ਵੈਸੇ ਤੁਸੀਂ ਨੇ ਦੇਖੀ ਹੋਈ ਹੈਗੀ ਆਪਣੀ ਹਨਾ। ਥੋੜਾ ਮੋਟਾ ਜਿਹਾ ਮੈਨੂੰ ਲੱਗਦਾ ਮੈਂ ਕੰਮ ਹੋਰ ਕਰਵਾਇਆ ਸੀ, ਸ਼ਾਇਦ ਉਹ ਤੁਹਾਡੇ ਨਾਲ ਸ਼ੇਅਰ ਨਹੀਂ ਕੀਤਾ। ਜਿਵੇਂ ਕਿ ਆਹ ਵਾਲੀਆਂ ਆਪਾਂ ਨੇ ਦੇਖੋ ਸੈਲਫਾਂ ਲਗਵਾ ਲਈਆਂ ਸੀਗੀਆਂ, ਉੱਥੇ ਹਲੇ ਹੋਰ ਵੀ ਲਗਾਉਣ ਵਾਲੀਆਂ ਨੇ। ਤੇ ਬਾਕੀ ਮੈਂ ਸੋਚਿਆ ਵੀ ਆਹ ਜਗ੍ਹਾ ਹਨਾ ਆਪਣੀ ਖਾਲੀ ਜਿਹੀ ਪਈ ਆ, ਵੀ ਜਾਂ ਤਾਂ ਇੱਥੇ ਆਪਾਂ ਗਰਾਸ ਲਗਾ ਲਈਏ ਜਾਂ ਕੋਈ ਕਲਰ ਵਗੈਰਾ ਹੀ ਕਰ ਦਈਏ, ਵੀ ਇਹ ਨਾ ਗ੍ਰੀਨ ਜਿਹਾ ਦਿਸਦਾ ਨਾ ਬੁਰਾ ਜਿਹਾ ਲੱਗਦਾ, ਸੋਹਣਾ ਨਹੀਂ ਲੱਗਦਾ। ਤੇ ਬਾਕੀ ਜਿਹੜਾ ਉੱਧਰੋਂ ਆਪਾਂ ਨੇ ਮਿਰਰ ਉਤਾਰਿਆ ਸੀਗਾ ਤੇ ਉਹ ਜੀ ਲਾਤਾ ਆਪਾਂ ਨੇ ਇੱਧਰਲੀ ਸਾਈਡ, ਬੈਕ ਸਾਈਡ ਲਾਤਾ ਹਨਾ। ਉਹਦੇ ਨਾਲ ਵੀ ਜਿਹੜੀ ਲੁੱਕ ਜਿਹੀ ਆ ਸੋਹਣੀ ਆਉਣ ਲੱਗ ਗਈ। ਮੈਂ ਹੁਣੇ ਹੁਣੇ ਚਾਹ ਪੀ ਕੇ ਹਟੀ ਹਾਂ, ਮੈਂ ਕਿਹਾ ਮੇਰਾ ਕੱਪ ਇੱਥੇ ਪਿਆ ਹੈਗਾ ਚਾਹ ਵਾਲਾ। ਤੇ ਬਾਕੀ ਜੀ ਤਿਆਰੀ ਸਾਡੀ ਸਾਰੀ ਹੋ ਗਈ, ਮਾਰਨਿੰਗ ਦੇ 6:30 ਵੱਜ ਗਏ ਤੇ ਉਹਨਾਂ ਦੇ ਆਨੰਦ ਕਾਰਜ ਸ਼ਾਇਦ ਹੈਗੇ ਨੇ 10 ਕੁ ਦਾ ਟਾਈਮ ਉਹਨਾਂ ਦਾ ਵੀ, 9, 9:30 ਨੂੰ ਕਹਿੰਦੇ ਅਸੀਂ ਨੇ ਰੈਡੀ ਹੋ ਕੇ ਜਾਣਾ ਗਾ। ਤਾਂ ਕਰਕੇ ਮੈਂ ਕਿਹਾ ਚਲੋ ਵੀ ਤੁਸੀਂ ਨਾ ਜ਼ਰੂਰ ਜਲਦੀ ਆ ਜਾਇਓ, 6:30 ਵਜੇ ਹੋਣਗੇ, ਵੈਸੇ 6:30 ਤਾਂ ਆਉਣੇ ਵਾਲੇ ਹੋਣਗੇ। ਤੇ ਬਾਕੀ ਜੀ ਸਮਾਨ ਦੇਖੋ ਮੈਂ ਸਾਰਾ ਇਦਾਂ ਕੱਢ ਕੇ ਰੱਖ ਲਿਆ ਆਪਣਾ, ਜਿਹੜਾ ਵੀ ਆਪਣਾ ਸੀਗਾ ਰੈਡੀ ਕਰਨ ਵਾਸਤੇ, ਜੋ ਵੀ ਆਪਾਂ ਨੂੰ ਸਮਾਨ ਆ ਜਿਹੜਾ ਚਾਹੀਦਾ ਸੀਗਾ, ਤੇ ਸਾਰਾ ਆਪਾਂ ਨੇ ਇੱਥੇ ਤਿਆਰ ਰੱਖ ਲਿਆ ਤਾਂ ਕਿ ਆਪਾਂ ਨੂੰ ਕੋਈ ਚੀਜ਼ ਆ ਜਿਹੜੀ ਲੱਭਣੀ ਨਾ ਹੋਵੇ। ਅੱਜ ਨਾ ਠੰਡ ਬਹੁਤ ਜ਼ਿਆਦਾ ਹੋਈ ਪਈ ਆ, ਮੈਂ ਨਾ ਕੋਟੀ ਪਾ ਰੱਖੀ ਹੈਗੀ। ਹਾਂ, ਤੇ ਮੈਂ ਕਿਹਾ ਚਲੋ ਜੇ ਗਰਮੀ ਹੋਣ ਲੱਗੀ ਤਾਂ ਆਪਾਂ ਉਤਾਰ ਦਾਂਗੇ। ਤੇ ਬਸ ਜੀ ਹੁਣ ਆਪਾਂ ਵੇਟ ਕਰ ਰਹੇ ਹਾਂ। ਮੈਂ ਦੇਖੂੰ, ਕੋਸ਼ਿਸ਼ ਕਰੂੰਗੀ ਮੈਂ ਜੇ ਉਹ ਹਨਾ ਆਪਣੇ ਨਾਲ ਹੋਏ ਤਾਂ ਵੀ ਵੀਡੀਓ ਬਣਾਉਣ ਲਈ ਹਨਾ, ਤਾਂ ਮੈਂ ਤੁਹਾਡੇ ਨਾਲ ਮਾੜਾ ਮੋਟਾ ਜਿਹੜਾ ਵਲੌਗ ਆ ਸ਼ੂਟ ਕਰਕੇ ਤੁਹਾਡੇ ਤੱਕ ਜ਼ਰੂਰ ਪਹੁੰਚਾਉਂਗੀ ਤੇ ਤੁਹਾਡੇ ਨਾਲ ਸ਼ੇਅਰ ਕਰੂੰਗੀ ਮੈਂ ਕਿਵੇਂ ਜੇ ਰੈਡੀ ਕੀਤਾ ਜਾਂ ਫਿਰ ਕੀ ਕੁਛ ਆਪਾਂ ਕਰ ਰਹੇ ਹਾਂ ਹਨਾ। ਤੇ ਬਟ ਜੇ ਅਗਲਾ ਹਨਾ ਆਪਣੇ ਨਾਲ ਨਾ ਹੋਏ ਜਾਂ ਫਿਰ ਮੇਰੀ ਮਜਬੂਰੀ ਆ ਜਾਂ ਬਾਕੀ ਜੀ ਹਨਾ, ਚਲੋ ਉਹ ਨਾ ਆਪਣੇ ਨਾਲ ਉਹ ਹੋਏ ਵੀ ਹਾਂ ਨਾ ਵੀ ਅਸੀਂ ਨੇ ਨਹੀਂ ਆਉਣਾ ਕੈਮਰੇ ਅੱਗੇ ਹਨਾ, ਤਾਂ ਉਹਨਾਂ ਦੇ ਜੋ ਵੀ ਲਹਿੰਗਾ ਵਗੈਰਾ ਹੋਇਆ ਕਿਵੇਂ ਦਾ ਹੋਇਆ, ਜਾਂ ਫਿਰ ਹਨਾ ਉਹਨਾਂ ਦੀ ਜਵੈਲਰੀ ਵਗੈਰਾ ਜਾਂ ਹੇਅਰ ਸਟਾਈਲ ਆਪਾਂ ਨੇ ਕਿਵੇਂ ਦਾ ਕੀਤਾ, ਉਹ ਮੈਂ ਕੋਸ਼ਿਸ਼ ਕਰੂੰਗੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਕਿਉਂਕਿ ਬਾਹਲੀ ਹੈਵੀ ਜਿਹੀ ਲੁੱਕ ਤਾਂ ਉਹਨਾਂ ਨੂੰ ਨਹੀਂ ਚਾਹੀਦੀ, ਨਾਰਮਲ ਜਿਹੀ ਉਹਨਾਂ ਨੇ ਰੈਡੀ ਹੋਣਾ ਗਾ। ਤੇ ਕੋਸ਼ਿਸ਼ ਕਰੂੰਗੀ ਮੈਂ ਵੀ ਤੁਹਾਡੇ ਤੱਕ ਤੁਹਾਡੇ ਨਾਲ ਸ਼ੇਅਰ ਕਰਾਂ ਜਿਵੇਂ ਦਾ ਆਪਾਂ ਤਿਆਰ ਕਰਾਂਗੇ, ਜਿਵੇਂ ਦਾ ਉਹਨਾਂ ਦਾ ਜੋ ਵੀ ਹਨਾ ਹੋਇਆ, ਲਹਿੰਗਾ ਵਗੈਰਾ ਹੋਇਆ, ਤੁਹਾਡੇ ਨਾਲ ਜ਼ਰੂਰ ਮੈਂ ਸ਼ੇਅਰ ਕਰੂੰ। ਕੱਲ੍ਹ ਹੀ ਸ਼ਾਮ ਅਸੀਂ ਬਾਜ਼ਾਰ ਵੀ ਜਾ ਕੇ, ਹਨੇਰਾ ਕਾਫੀ ਹੋ ਗਿਆ। ਪਹਿਲਾਂ ਮੈਂ ਸੋਚਿਆ ਸੀ, ਮੈਂ ਕਿਹਾ ਆਪਾਂ ਇੱਥੋਂ ਵਲੌਗ ਸ਼ੁਰੂ ਕਰਦੇ ਹਾਂ, ਪਰ ਰਸਤੇ 'ਚ ਇੰਨੀ ਹਨੇਰਾ ਸੀਗਾ, ਕੁਛ ਟ੍ਰੈਫਿਕ ਬਹੁਤ ਜ਼ਿਆਦਾ ਸੀ, ਮੈਨੂੰ ਐਂ ਹੋ ਗਿਆ ਮੈਂ ਕਿਤੇ ਫੋਨ ਵਗੈਰਾ ਨਾ ਮੇਰਾ ਡਿੱਗ ਜੇ ਹਨਾ, ਤਾਂ ਕਰਕੇ। ਬਾਕੀ ਜੀ ਪਲੀਜ਼ ਜੋ ਵੀ ਆਪਣੇ ਚੈਨਲ ਤੇ ਫਸਟ ਟਾਈਮ ਆਉਂਦਾ, ਪਲੀਜ਼ ਮੇਰੀ ਰਿਕੁਐਸਟ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਵੇਂ ਦੀ ਲੱਗਦੀ ਆ। ਤੇ ਕੋਸ਼ਿਸ਼ ਕਰੂੰਗੀ ਜੀ ਆਪਣੀ ਅੱਜ ਵਾਲੀ ਵੀਡੀਓ ਨੂੰ ਵੱਧ ਤੋਂ ਵੱਧ ਹੋਇਆ ਮੈਂ ਆਪਣੀ ਸ਼ਾਪ ਦੀ ਵੀਡੀਓ ਵੱਧ ਤੋਂ ਵੱਧ ਤੁਹਾਡੇ ਨਾਲ ਸ਼ੇਅਰ ਕਰਿਆ ਕਰੂੰਗੀ।
ਜਿਵੇਂ ਦਾ ਵੀ ਆਪਣੇ ਕੋਲ ਕੰਮ ਹੋਇਆ ਕਰੂਗਾ, ਤੁਹਾਡੇ ਨਾਲ ਹੋਰ ਵੀ ਆਪਾਂ ਵਧੀਆ ਵਧੀਆ ਜਿਹੜੇ ਵਲੌਗ ਨੇ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ। ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂ ਉਹਨਾਂ ਦੀ ਵੇਟ। ਜਦੋਂ ਆ ਗਏ ਫਿਰ ਮੈਂ ਤੁਹਾਨੂੰ ਜ਼ਰੂਰ ਇੱਕ ਵਾਰੀ ਦਿਖਾਊਂ ਉਹਨਾਂ ਦੇ ਜਦੋਂ ਆਏ ਉਹ। ਤੇ ਮਿਲਦੇ ਆਪਾਂ ਥੋੜੇ ਟਾਈਮ ਬਾਅਦ।
ਹਾਂਜੀ, ਇੱਥੇ ਜਿਹੜੀ ਆਪਾਂ ਨੇ ਕਰਨੀ ਸੀ ਜੀ ਬਰਾਈਡ, ਉਹ ਆ ਗਏ ਸੀਗੇ। ਇੱਥੇ ਤਕਰੀਬਨ 7 ਕੁ ਦਾ ਜਿਹੜਾ ਟਾਈਮ ਆ ਹੋ ਚੁੱਕਿਆ ਸੀਗਾ। 6:30 ਦਾ ਟਾਈਮ ਦਿੱਤਾ ਸੀ ਉਹਨਾਂ ਨੂੰ, ਪਰ ਮੈਂ ਉਹ ਆਉਂਦੇ ਕਰਦੇ ਉਹਨਾਂ ਨੂੰ ਟਾਈਮ ਲੱਗ ਗਿਆ, 7 ਵੱਜ ਚੁੱਕੇ ਸੀ। ਤੇ ਲਓ ਜੀ, ਇਹ ਵਾਲਾ ਹੈਗਾ ਉਹਨਾਂ ਦਾ ਲਹਿੰਗਾ ਗਾ, ਰੈੱਡ ਮਹਿਰੂਨ ਜਿਹਾ ਕਲਰ ਸੀਗਾ। ਇਹ ਬਹੁਤ ਸੋਹਣਾ ਸੀਗਾ, ਯਾਨੀ ਕਿ ਇਹਦਾ ਜਿਹੜਾ ਕੰਮ ਬਹੁਤ ਸੋਹਣਾ ਹੋਇਆ ਸੀ, ਹੈਵੀ ਸੀ ਬਹੁਤ ਜ਼ਿਆਦਾ। ਵੈਸੇ ਤਾਂ ਜੋ ਵੀ ਬਰਾਈਡਲ ਦੇ ਲਹਿੰਗੇ ਨੇ ਅੱਜ ਕੱਲ੍ਹ ਆ ਰਹੇ ਨੇ ਹੈ ਨਾ, ਸਾਰੇ ਹੈਵੀ ਹੁੰਦੇ ਨੇਗੇ, ਤੇ ਪਰ ਇਹ ਵੀ ਬਹੁਤ ਜ਼ਿਆਦਾ ਹੈਵੀ ਸੀਗਾ। ਤੇ ਲਓ ਜੀ, ਨਾਲ ਹੀ ਹੈਗੀ ਇਹਦੀ ਜਵੈਲਰੀ ਵਗੈਰਾ ਤੇ ਨਾਲ ਹੀ ਕਲੀਰੇ ਵਗੈਰਾ, ਸਾਰਾ ਕੁਛ ਮੈਂ ਇੱਥੇ ਰੱਖਤਾ। ਮੈਂ ਕਿਹਾ ਤੁਹਾਡੇ ਨਾਲ ਚਲੋ ਇੱਕ ਵਾਰੀ ਆਪਾਂ ਸ਼ੇਅਰ ਕਰ ਲੈਣਾ। ਲਓ ਜੀ, ਇਹ ਹੈਗੇ ਸੀ ਇਹਨਾਂ ਦੇ ਕਲੀਰੇ, ਇਹਨਾਂ 'ਤੇ ਲੱਗੀਆਂ ਹੋਈਆਂ ਸੀ ਛੋਟੇ ਛੋਟੀਆਂ ਜਿਹੀਆਂ ਕੌਡੀਆਂ ਨੀਚੇ ਵਾਲੀ ਸਾਈਡ। ਤੇ ਇਹ ਹੈਗਾ ਸੀ ਜੀ ਸੈੱਟ ਜੋ ਬਰਾਈਡਲ ਜਾਣੀ ਕਿ ਜਿਹੜੇ ਲਹਿੰਗੇ ਦੇ ਨਾਲ ਆਇਆ ਸੀ, ਪਰ ਇਹ ਵਾਲਾ ਇਹਨਾਂ ਨੇ ਵੀਅਰ ਨਹੀਂ ਸੀ ਕਰਨਾ। ਇਹ ਵਾਲਾ ਜਿਹੜਾ ਸੈੱਟ ਆ ਉਹ ਇਹਨਾਂ ਨੇ ਵੀਅਰ ਕਰਨਾ ਸੀ, ਅਲੱਗ ਤੋਂ ਲੈ ਕੇ ਆਏ ਸੀ ਇਹ। ਤੇ ਨਾਲ ਹੀ ਹੈਗੀ ਹੈ ਜੀ ਇਹ ਵਾਲੀ ਹੇਅਰ ਅਸੈਸਰੀ। ਜਿਹੜੇ ਦੁਪੱਟੇ ਸੀ ਜੀ ਇਸ ਲਹਿੰਗੇ ਨਾਲ ਦੋ ਸੀਗੇ, ਡਬਲ ਦੁਪੱਟੇ ਵਾਲਾ ਸੀਗਾ, ਪਰ ਅੱਜ ਕੱਲ੍ਹ ਜਿਹੜਾ ਹੈਗਾ ਟਰੈਂਡ ਨਹੀਂ ਹੈਗਾ ਡਬਲ ਦੁਪੱਟੇ ਦਾ, ਇਸ ਲਈ ਆਪਾਂ ਜਿਹੜਾ ਹੈਗਾ ਸਿੰਗਲ ਦੁਪੱਟਾ ਹੀ ਉਹਨਾਂ ਦੇ ਦੇਵਾਂਗੇ। ਯਾਨੀ ਇੱਕ ਹੈਗਾ ਸੀ ਰੈੱਡ, ਇੱਕ ਹੈਗਾ ਸੀ ਸਕਿਨ ਜਿਹੇ ਕਲਰ ਦਾ ਨੈੱਟ 'ਚ ਹੈ ਨਾ, ਉਹ ਨਹੀਂ ਆਪਾਂ ਦੇਵਾਂਗੇ, ਇਸ ਲਈ ਆਪਾਂ ਉਹ ਪੋਲੀਥੀਨ 'ਚੋਂ ਕੱਢਿਆ ਹੀ ਨਹੀਂ ਹੈਗਾ ਸੀ। ਤੇ ਲਓ ਜੀ, ਇਹ ਵਾਲਾ ਦੁਪੱਟਾ ਮੈਂ ਨਾਲ ਇੱਕ ਵਾਰੀ ਰੱਖਤਾ, ਤੁਹਾਨੂੰ ਦਿਖਾਤਾ ਵੀ ਇਹ ਵਾਲਾ ਹੈਗਾ ਜੀ ਲਹਿੰਗਾ ਤੇ ਨਾਲ ਹੀ ਹੈਗੇ ਸੀ ਜੀ ਦੁਪੱਟਾ। ਤੇ ਲਓ ਜੀ, ਇੱਥੇ ਇਹਨਾਂ ਦਾ ਆਲਮੋਸਟ ਮੇਕਅਪ ਆ ਜਿਹੜਾ ਡਨ ਹੋ ਚੁੱਕਿਆ ਸੀਗਾ। ਤੇ ਮੇਕਅਪ ਡਨ ਹੋਣ ਤੋਂ ਬਾਅਦ ਇੱਥੇ ਬਸ ਮੈਂ ਲੱਗੀ ਸੀ ਉਹਨਾਂ ਦਾ ਹੇਅਰ ਦਾ ਕਰਨ। ਬਸ ਇੱਥੇ ਜੂੜਾ ਵਗੈਰਾ ਹੋ ਗਿਆ ਸੀ, ਸਿੰਪਲ ਜਿਹਾ ਬਣਾਇਆ ਸੀ ਆਪਾਂ ਨੇ ਜੂੜਾ, ਤੇ ਉੱਪਰ ਆਪਾਂ ਨੇ ਜਿਹੜਾ ਹੈਗੇ ਸੀ ਹੇਅਰ ਅਸੈਸਰੀ, ਉਹ ਵਾਰੀ ਆਪਾਂ ਨੇ ਲਗਾ ਤੀ ਸੀਗੀ। ਵੈਸੇ ਇਹਨਾਂ ਨੂੰ ਲੁੱਕ ਆ ਜਿਹੜੀ ਨੈਚੁਰਲ ਜਿਹੀ ਚਾਹੀਦੀ ਸੀ, ਜ਼ਿਆਦਾ ਹੈਵੀ ਬੇਸ ਨਹੀਂ ਸੀ ਆਪਾਂ ਨੇ ਦਿੱਤਾ। ਤੇ ਕੋਸ਼ਿਸ਼ ਮੈਂ ਬਸ ਉਹੀ ਕੀਤੀ ਆ ਵੀ ਜੋ ਇਹਨਾਂ ਦੇ ਚਿਹਰੇ 'ਤੇ ਹੈ ਨਾ ਸਹੀ ਜਾਵੇ, ਜ਼ਿਆਦਾ ਹੈਵੀ ਜਿਹਾ ਨਾ ਲੱਗੇ ਹੈ ਨਾ, ਫੇਸ ਬਾਹਲਾ ਯਾਨੀ ਕਿ ਆਊਟ ਜਿਹਾ ਲੱਗਣ ਲੱਗ ਜਦੋਂ ਆਪਾਂ ਬੇਸ ਆ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਕਰ ਦਿੰਦੇ ਹਾਂ। ਤੇ ਇੱਥੇ ਜਿਹੜਾ ਟਿੱਕਾ ਸੀ ਮੈਂ ਉਹ ਸੈੱਟ ਕਰਕੇ ਦੇਖ ਰਹੀ ਸੀ ਵੀ ਕਿੰਨਾ ਕੁ ਉੱਚਾ ਹੈ ਨਾ ਉਹਨਾਂ ਦੇ ਲੱਗੂਗਾ, ਕਿੰਨਾ ਕੁ ਆਪਾਂ ਨੂੰ ਸਹੀ ਲੱਗੂ। ਜਿਹੜਾ ਟਿੱਕਾ ਯਾਨੀ ਕਿ ਗੋਲ ਸੀਗਾ ਥੋੜ੍ਹਾ ਜਿਹਾ, ਯਾਨੀ ਕਿ ਜਿਹੜਾ ਉਹਦਾ ਸਾਈਜ਼ ਆ ਉਹ ਵੱਡਾ ਸੀਗਾ। ਤੇ ਲਓ ਜੀ, ਆਪਣੇ ਹੇਅਰ ਦਾ ਕੰਮ ਵੀ ਇੱਥੇ ਹੋ ਗਿਆ, ਟਿੱਕਾ ਵੀ ਆਪਣਾ ਹੋ ਗਿਆ ਜੀ ਸੈੱਟ। ਨਾਲ ਜਿਹੜੀ ਹੈਗੀ ਡਬਲ ਟੇਪ ਵਗੈਰਾ ਉਹ ਮੈਂ ਲਗਾ ਦੂੰਗੀ ਤਾਂ ਕਿ ਜਿਹੜਾ ਆਪਣਾ ਟਿੱਕਾ ਇੱਧਰ ਉੱਧਰ ਨਾ ਹਿੱਲੇ ਹੈ ਨਾ। ਤੇ ਕੁਛ ਕੁ ਗੱਲਾਂ ਦਾ ਜਦੋਂ ਤੁਸੀਂ ਵੀ ਹੈ ਨਾ ਲਹਿੰਗਾ ਵਗੈਰਾ ਲੈਂਦੇ ਹੋ ਤਾਂ ਜਿਹੜੀਆਂ ਮਿਸਟੇਕ ਇਹਨਾਂ ਤੋਂ ਹੋਈਆਂ ਸੀ, ਪਲੀਜ਼ ਤੁਸੀਂ ਨਾ ਕਰਿਓ, ਜ਼ਰੂਰ ਇਹਨਾਂ ਚੀਜ਼ਾਂ ਦਾ ਧਿਆਨ ਰੱਖਿਓ। ਜਿਵੇਂ ਕਿ ਜੋ ਵੀ ਹੈ ਨਾ ਇਹਨਾਂ ਦਾ ਲਹਿੰਗਾ ਸੀਗਾ, ਇਹਨਾਂ ਦੀ ਜੋ ਵੀ ਹੈ ਨਾ ਯਾਨੀ ਕਿ ਆਪਾਂ ਕਹਿੰਦੇ ਬਲਾਊਜ਼ ਸੀਗਾ, ਉਹਦੀ ਜਿਹੜੀ ਫਿਟਿੰਗ ਉਹ ਨਹੀਂ ਸੀ ਸਹੀ ਹੈਗੀ। ਦੂਸਰੀ ਗੱਲ, ਲਹਿੰਗੇ 'ਤੇ ਜਿੱਪ ਹੁੰਦੀ ਹੈ ਸਾਈਡ 'ਤੇ, ਉਹ ਨਹੀਂ ਸੀ ਲੱਗੀ ਹੋਈ ਤੇ ਨਾ ਹੀ ਲਹਿੰਗੇ ਦੇ ਵਿੱਚ ਬੈਲਟਾਂ ਹੁੰਦੀਆਂ ਨੇਗੀਆਂ।
ਸਪੋਰਟ ਬੈਲਟ ਹੁੰਦੀ ਆ ਨਾ, ਉਹ ਲੱਗੀਆਂ ਹੋਈਆਂ ਸੀ। ਪਲੀਜ਼ ਜਦੋਂ ਵੀ ਤੁਸੀਂ ਲਹਿੰਗਾ ਲਾਓਗੇ ਤਾਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ। ਤੇ ਲਓ ਜੀ, ਬ੍ਰਾਈਡਲ ਵੀ ਰੈਡੀ ਹੋ ਗਈ ਸੀ ਤੇ ਨਾਲ ਹੀ ਇਹ ਵਾਲੀ ਜਿਹੜੀ ਗੁੜੀਆ ਇਹ ਵੀ ਰੈਡੀ ਹੋਏ ਸੀ ਇੱਕ ਅਲੱਗ ਤੋਂ। ਤੇ ਦੱਸਿਓ ਜੀ ਕਿਵੇਂ ਦੀ ਲੁੱਕ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਸ ਇੱਥੇ ਉਹ ਵੇਟ ਕਰਨ ਲੱਗੇ ਹੋਏ ਸੀਗੇ ਤੇ ਵੀ ਲੈਣ ਆਉਣਗੇ। ਲਓ ਜੀ, ਇਹਨਾਂ ਦਾ ਹੋ ਗਿਆ ਸਾਰਾ, ਯਾਨੀ ਕਿ ਕੰਮ ਖਤਮ ਹੋ ਗਿਆ ਸੀ। ਤਕਰੀਬਨ ਇੱਥੇ 9:30 ਦਾ ਜਿਹੜਾ ਟਾਈਮ ਹੋ ਚੁੱਕਿਆ ਸੀਗਾ ਤੇ ਬਸ ਇਹ ਹੁਣ ਜਾ ਹੀ ਰਹੇ ਸੀਗੇ ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਆਪਾਂ ਸ਼ੇਅਰ ਕਰ ਦਈਏ। ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਿਆ ਮੇਰਾ ਅੱਜ ਦਾ ਵਲੌਗ। ਇੰਨੀ ਕੁ ਜਿਹੜੀ ਕੋਸ਼ਿਸ਼ ਆ ਮੈਂ ਕੀਤੀ ਆ ਵੀ ਆਪਣੇ ਜਿਹੜਾ ਹੈਗਾ ਸ਼ੋਪ ਦਾ ਕੰਮ ਤੁਹਾਡੇ ਨਾਲ ਮੈਂ ਸ਼ੇਅਰ ਕਰਾਂ। ਤੇ ਬਾਕੀ ਦੁਪੱਟਾ ਵਗੈਰਾ ਇੱਦਾਂ ਮੈਂ ਉਹਨਾਂ 'ਤੇ ਦਿੱਤਾ ਸੀਗਾ ਸਿੰਪਲ ਜਿਹਾ, ਅੱਜ ਕੱਲ੍ਹ ਜਿਹੜਾ ਆਪਣਾ ਪੰਜਾਬੀ ਲੁੱਕ ਦੇ ਵਿੱਚ ਜਿਵੇਂ ਦਾ ਚੱਲਦਾ। ਤੇ ਲਓ ਜੀ, ਇਹ ਹੈਗੀ ਇਹਨਾਂ ਦੀ ਫਾਈਨਲ ਲੁੱਕ। ਕਮੈਂਟ ਕਰਕੇ ਜ਼ਰੂਰ ਦੱਸਿਓ ਪਲੀਜ਼। ਜੋ ਵੀ ਚੈਨਲ 'ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਜੋ ਵੀ ਮੈਂ ਬ੍ਰਾਈਡਲ ਯਾਨੀ ਕਿ ਰੈਡੀ ਕੀਤੀ ਆ, ਉਹ ਵੀ ਤੁਸੀਂ ਕਮੈਂਟ ਕਰਕੇ ਦੱਸਿਓ ਮੇਰਾ ਮੇਕਅਪ ਯਾਨੀ ਕਿ ਤੁਹਾਨੂੰ ਕਿਵੇਂ ਦਾ ਲੱਗਿਆ ਕੀਤਾ ਵਾ, ਜਿਹੜੀ ਇਹਨਾਂ ਦੀ ਲੁੱਕ ਆ ਤੁਹਾਨੂੰ ਕਿਵੇਂ ਦੀ ਲੱਗੀ ਆ। ਮਿਲਦੇ ਹਾਂ ਜੀ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।